sewadar ਸੇਵਾਵਾਂ ਨਿਭਾਉਂਦੇ ਨੇ। ਸੋ ਆਟੇ ਨੂੰ ਗੁੰਨ ਰਹੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਔਰ ਸਤਿਗੁਰੂ ਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਜੋ ਸੇਵਾਦਾਰ ਸੇਵਾ ਨਿਭਾ ਰਹੇ ਨੇ, ਲੋਕੀ ਜਿੱਥੋਂ ਦੇ ਸਾਡੇ ਵੀਰ ਆ ਜਿਹੜੇ ਆਟਾ ਗੁੰਨਦੇ ਨੇ। ਸੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜੋ ਆਉਂਦੀਆਂ ਨੇ, ਉਹਨਾਂ ਦੇ ਲਈ ਇੱਥੇ ਸੋ ਲੰਗਰ ਵਾਸਤੇ ਜੋ ਪ੍ਰਸ਼ਾਦੇ ਬਣਾਏ ਜਾਂਦੇ ਨੇ। ਸੋ ਇਹ ਸੇਵਾਦਾਰ ਬੈਠੇ ਨੇ, ਇਹ ਸਾਡੇ ਵੀਰ ਸੇਵਾ ਕਰ ਰਹੇ ਨੇ। ਹਾਂਜੀ ਜੀ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ, ਧੰਨ ਗੁਰਦੇਵ।
ਹਾਂਜੀ, ਠੀਕ ਹੈ ਜੀ।
ਸਾਰਿਆਂ ਨੂੰ ਮੁਬਾਰਕਾਂ, ਲੱਖ ਲੱਖ ਵਧਾਈਆਂ।
ਠੀਕ ਹੈ ਜੀ।
ਬਾਬਾ ਜੀ ਦੇ ਗੁਰਪੁਰਬ ਦੀਆਂ।
ਜੀ, ਅਹ, ਆਪਣਾ ਪਿੰਡ ਕਿਹੜਾ ਜੀ?
ਪਿੰਡ ਸਾਡਾ ਦੌਲਤਪੁਰ ਜੀ।
ਦੌਲਤਪੁਰ, ਠੀਕ ਹੈ ਜੀ। ਅਹ, ਸੇਵਾ ਤੁਸੀਂ ਨਿਭਾ ਰਹੇ ਆ ਨਾ ਇਹ ਸਾਰੀ?
ਤੇ ਅਸੀਂ ਤਾਂ ਬਸ ਸੇਵਾ ਦੇ ਆਸ਼ੀਰਵਾਦ ਨਾਲ ਅਸੀਂ ਮਾੜੇ ਮੋਟੇ ਨਾਲ ਸੇਵਾ ਕਰਾਈ ਜਾਂਦੇ।
ਠੀਕ ਹੈ, ਠੀਕ ਹੈ ਜੀ। ਚਲੋ ਬਹੁਤ ਵਧੀਆ ਗੱਲ ਆ। ਤੇ ਹਾਂਜੀ ਹਾਂਜੀ, ਠੀਕ ਹੈ ਜੀ।
ਪਿੰਡ ਦੇ ਮੁੰਡੇ ਸਾਰੇ ਦੌਲਤਪੁਰ ਦੇ। ਹੋਰ ਵੀ ਮੁੰਡੇ ਬਹੁਤ ਸੇਵਾਦਾਰ ਆ।
ਡੇਲੀ ਕਿੰਨਾ ਕੁ ਆਟਾ ਪਿੱਠਿਆ ਜਾਂਦਾ ਹੈ ਔਰ ਕਿੰਨਾ ਸੰਗਤ ਨੂੰ?
ਜੈ ਗੁਰਦੇਵ ਜੀ, ਧੰਨ ਗੁਰਦੇਵ। ਸਾਰੀ ਸੰਗਤ ਨੂੰ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ ਮੁਬਾਰਕਾਂ ਜੀ।
ਹਾਂਜੀ। ਜੀ।
ਇੱਥੇ ਕੋਈ ਆਈਡੀਆ ਨਹੀਂ ਹੈ ਜੀ ਕਿੰਨਾ ਗੁੰਝਦਾ ਜਾਂ ਕਿੰਨਾ ਨਹੀਂ।
ਜੀ
ਜਿੰਨ- ਜਿੰਨੀ ਸੰਗਤ ਹੁੰਦੀ ਉਹਦੇ ਹਿਸਾਬ ਨਾਲ ਗੁੰਝਦਾ ਰਹਿੰਦਾ ਆਟਾ।
ਠੀਕ ਹੈ ਜੀ। ਨਹੀਂ, ਵੈਸੇ ਅੰਦਾਜ਼ੇ ਦੇ ਨਾਲ ਕਿੰਨਾ ਕੁ?
ਪੰਤਾਲੀ ਪੰਜਾਹ ਕੁਇੰਟਲ।
ਅਸੀਂ ਪੰਤਾਲੀ ਪੰਜਾਹ ਕੁਇੰਟਲ ਦਾ ਆਈਡੀਆ।
ਡੇਲੀ ਪੰਤਾਲੀ ਪੰਜਾਹ ਕੁਇੰਟਲ ਆਣਾ ਭਾਈ?
ਡੇਲੀ ਵੈਸੇ ਟੋਟਲ ਜਿੱਦਾਂ।
ਜੀ ਜੀ
ਆਈਡੀਆ ਵੱਧ ਵੀ ਜਾਂਦਾ, ਘੱਟ ਵੀ ਜਾਂਦਾ।
ਜੀ ਜੀ ਤੇ ਆਪਣਾ ਕਿਹੜਾ ਪਿੰਡ ਭਾਈ?
ਇਹ ਵੱਧਦਾ ਹੀ ਆ ਜੀ। ਸਾਡਾ ਵੀ ਦੌ- ਦੌਲਤਪੁਰ ਹੀ ਆ।
ਦੌਲਤਪੁਰ ਤੋਂ ਆ ਤੁਸੀਂ? ਠੀਕ ਹੈ ਜੀ। ਸੋ ਇਹ ਸਾਡੇ ਵੀਰ ਜੋ ਅ, ਇੱਥੇ ਦਿਨ ਰਾਤ ਸੇਵਾ ਨਿਭਾਉਂਦੇ ਨੇ, ਸੋ ਬਹੁਤ ਵਧੀਆ ਲੱਗ ਰਿਹਾ ਆ। ਸਿੱਧਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ। ਸੋ ਬਹੁਤ ਵਧੀਆ ਲੱਗ ਰਿਹਾ ਜੋ, ਕਿਉਂਕਿ ਅਸਲ ਸੇਵਾ ਤੇ ਇਹੀ ਆ ਜੀ, ਜੋ ਸਾਡੇ ਵੀਰ ਪਿੱਛੇ ਰਹਿ ਕੇ ਵੀ ਸੇਵਾ ਨਿਭਾਉਂਦੇ ਨੇ। ਸੋ ਬਹੁਤ ਵਧੀਆ ਲੱਗ ਰਿਹਾ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।